spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Chandigarh ਦੇ ਛੱਬੀ ਸੈਕਟਰ ਦੇ ਵਿੱਚ, ਜਿੱਥੇ ਕਿਸਾਨਾਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਬੈਠਕ ਚੱਲ ਰਹੀ ਹੈ ਔਰ ਇਸੇ ਵਿਚਾਲੇ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਭਾਜਪਾ ਆਗੂ ਇਕਬਾਲ ਸਿੰਘ ਚੰਨੀ ਨੇ ਦਾ ਪ੍ਰਾਈਮ ਟਾਈਮ ਸ਼ੋਅ ਸਾਡਾ ਦਾ spokesman debate 'ਚ ਦਾਅਵਾ ਕੀਤਾ ਹੈ ਕਿ ਕਿਸਾਨਾਂ ਨੂੰ ਖੁਸ਼ਖਬਰੀ ਦੇ ਨੇੜੇ ਤੇੜੇ ਕੋਈ ਨਾ ਕੋਈ ਗੱਲ ਮਿਲ ਸਕਦੀ ਹੈ। ਇਸ ਵਕਤ ਦੀ ਤੇੜੇ ਕੁਝ ਹੋ ਸਕਦਾ ਹੈ, ਯਾਨੀ ਕਿ ਖੁਸ਼ਖਬਰੀ ਕਿਸਾਨਾਂ ਨੂੰ ਮਿਲ ਸਕਦੀ ਹੈ। ਤਾਂ ਜਿੱਥੇ ਅੱਜ ਸਵੇਰੇ ਕੈਬਨਿਟ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ ਵੀ ਕਿਹਾ ਕਿ ਦਾਲਾਂ ਤੇ ਐਮਐਸਪੀ ਦਿੱਤੀ ਜਾਵੇਗੀ, ਫੋਕਸ ਕਿਸਾਨ ਦਾਲਾਂ ਤੇ ਕਰਨ, ਅਸੀਂ ਐਮਐਸਪੀ ਦੇਵਾਂਗੇ। ਔਰ ਹੁਣ ਇਕਬਾਲ ਸਿੰਘ ਚੰਨੀ ਜੋ ਕਿ ਦਾ spokesman debate ਦੇ ਵਿੱਚ ਇਹ ਦਾਅਵਾ ਕਰਦੇ ਨੇ ਕਿ ਅੱਜ ਦੀ ਬੈਠਕ 'ਚ ਕਿਸਾਨਾਂ ਨੂੰ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੇਂਦਰ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਪ੍ਰਹਲਾਦ ਜੋਸ਼ੀ ਔਰ ਪਿਊਸ਼ ਗੋਇਲ ਔਰ Punjab ਦੇ ਵੀ ਤਿੰਨ ਮੰਤਰੀ ਕਿਸਾਨਾਂ ਦੇ ਅਠਾਈ ਵਫਦ ਦੇ ਨਾਲ Chandigarh ਦੇ ਛੱਬੀ ਸੈਕਟਰ ਦੇ ਵਿੱਚ ਬੈਠਕ ਕਰ ਰਹੇ ਨੇ ਔਰ ਹੁਣ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਖੁਸ਼ਖਬਰੀ ਜੋ ਹੈ ਮਿਲ ਸਕਦੀ ਹੈ। ਦੇਰ ਰਾਤ ਤੱਕ ਇਹ ਬੈਠਕ ਜੋ ਹੈ ਚੱਲ ਸਕਦੀ ਹੈ, ਇਹ ਦਾਅਵਾ ਕੀਤਾ ਗਿਆ ਹੈ ਇਕਬਾਲ ਸਿੰਘ ਚੰਨੀ ਹੋਰਾਂ ਦੇ ਵੱਲੋਂ। ਔਰ ਉਹ ਬਿਆਨ ਵੀ ਤੁਹਾਨੂੰ ਅਸੀਂ ਸੁਣਾਵਾਂਗੇ ਜਦੋਂ ਇਕਬਾਲ ਸਿੰਘ ਚੰਨੀ ਦਾਅਵਾ ਕਰਦੇ ਨੇ ਇਸ ਚੀਜ਼ ਦਾ ਕਿ ਕਿਸਾਨਾਂ ਨੂੰ ਖੁਸ਼ਖਬਰੀ ਜੋ ਹੈ ਉਹ ਮਿਲ ਸਕਦੀ ਹੈ। ਤਾਂ Punjab 'ਚ ਸੱਤਾ ਤੇ ਕਾਬਜ਼ ਹੋਣ ਦੇ ਲਈ ਜਿਸ ਤਰੀਕੇ ਦੇ ਨਾਲ ਜਿਹੜੇ ਦਾਅ ਪੇਚ ਹੁਣ ਭਾਜਪਾ ਨੂੰ ਖੇਡਣੇ ਪੈਣਗੇ, ਗਰਾਊਂਡ ਮਜ਼ਬੂਤ ਕਰਨਾ ਪਵੇਗਾ, ਸਤਾਈ ਤੱਕ ਆਪਣੀ ਪਿੱਚ ਤਿਆਰ ਕਰਨੀ ਪਵੇਗੀ ਔਰ ਉਸ ਪਿੱਚ ਤੇ ਕਿਸ ਤਰੀਕੇ ਨਾਲ ਖੇਡਣਾ ਆ, ਉਸ ਪਿੱਚ ਦਾ ਜਾਇਜ਼ਾ ਕਿਵੇਂ ਲੈਣਾ ਆ, ਤਾਂ ਉਸ ਪਿੱਚ ਤੇ ਉਤਰਨਾ ਪੈਂਦਾ। ਤਾਂ ਇਸ ਇਸੇ ਲਈ ਉਸ ਪਿੱਚ ਤੇ ਉਤਰਨ ਦੇ ਲਈ ਜੋ ਅਕਸਰ ਤੁਹਾਨੂੰ ਐਂਟਰੀ ਲੈਣੀ ਪੈਂਦੀ ਹੈ, ਮੈਚ ਖੇਡਣਾ ਪੈਂਦਾ, ਤਾਂ ਇੱਕ ਚੰਗਾ ਖਿਡਾਰੀ ਬਣਨਾ ਪੈਂਦਾ, ਤਾਂ ਉਸ ਚੰਗਾ ਖਿਡਾਰੀ ਬਣਨ ਦੇ ਲਈ ਪ੍ਰੈਕਟਿਸ ਕਰਨੀ ਪੈਂਦੀ ਹੈ। ਤਾਂ ਪ੍ਰੈਕਟਿਸ ਦੇ ਤੌਰ ਤੇ ਹੁਣ ਇਹ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਵੇ ਜਾਂ ਫਿਰ ਇਹ ਜੋ ਬਾਰੀ ਬਾਰਾਂ ਹੱਕੀ ਹੱਕੀ ਮੰਗਾਂ ਨੇ ਉਸ ਨੂੰ ਦੇਣ ਦਾ ਜ਼ਿਕਰ ਹੋਵੇ, ਤਾਂ ਇਹ ਦੇਣਾ ਪਵੇਗਾ ਜੇ ਭਾਜਪਾ ਨੇ ਆਪਣਾ ਗਰਾਊਂਡ ਮਜ਼ਬੂਤ ਕਰਨਾ ਹੈ, ਇੱਕ ਚੰਗੇ ਖਿਡਾਰੀ ਵਜੋਂ ਸਤਾਈ ਦੇ ਵਿੱਚ ਚੋਣ ਮੈਦਾਨ 'ਚ ਉਤਰਨਾ ਹੈ, ਤਾਂ ਪਿੱਚ ਤਿਆਰ ਕੀਤੀ ਜਾ ਰਹੀ ਹੈ। ਪਰ ਫਿਲਹਾਲ ਦਿੱਲੀ ਚੋਣਾਂ ਦੇ ਵਿੱਚ ਜਿਸ ਜੋਸ਼ ਦੇ ਨਾਲ ਭਾਜਪਾ ਜਿੱਤੀ ਹੈ, ਦਾਅਵਾ ਕਰ ਰਹੀ ਹੈ ਕਿ Punjab 'ਚ ਸਰਕਾਰ ਬਣਾਵਾਂਗੇ, ਪਰ ਸਰਕਾਰ ਬਣਾਉਣ ਤੋਂ ਪਹਿਲਾਂ ਮਸਲੇ ਹੱਲ ਹੋਣੇ ਫਿਰ ਹੀ ਕਿਤੇ ਨਾ ਕਿਤੇ ਜਾ ਕੇ ਗੱਲ ਬਣੇਗੀ। ਪਰ ਤੁਹਾਨੂੰ ਸਭ ਤੋਂ ਪਹਿਲਾਂ ਦਾ spokesman debate ਦੇ ਵਿੱਚ ਜੋ ਇਕਬਾਲ ਸਿੰਘ ਚੰਨੀ ਨੇ ਦਾਅਵਾ ਕੀਤਾ, ਉਹ ਬਿਆਨ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਤੁਹਾਨੂੰ ਇਹ ਦੱਸਦਾ ਵੀ Punjab 'ਚ ਜਿਹੜੇ ਅੱਜ ਤੁਸੀਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤਿੰਨ ਮੰਤਰੀ ਕੇਂਦਰ ਸਰਕਾਰ ਦੇ Chandigarh ਬੈਠ ਕੇ ਇਸ ਵੇਲੇ ਵੀ ਕਿਸਾਨਾਂ ਨਾਲ ਗੱਲ ਕਰ ਰਹੇ ਨੇ ਤੇ ਤੁਹਾਨੂੰ ਕੱਲ ਪਤਾ ਲੱਗ ਜੂ ਵੀ ਕਿਸਾਨ ਕਿੰਨਾ ਖੁਸ਼ ਹੋ ਕੇ ਗੱਲ ਕਰਦੇ, ਜਿਹੜੀ ਗੱਲਬਾਤ ਅੱਜ ਹੋਊਗੀ ਕੋਈ ਨਾ ਕੋਈ ਸਾਰਥਕ ਹੋਊਗੀ।
ਪਰਸੋਂ ਪਰਸੋਂ ਪਤਾ ਲੱਗੇਗਾ, ਅੱਜ ਨਹੀਂ ਲੱਗੇਗਾ।
ਅੱਜ ਰਾਤ ਨੂੰ ਪਤਾ ਲੱਗ ਜੂ, ਸਵੇਰੇ ਲੱਗ ਜੂ, ਜੇ ਜੇ ਮੀਟਿੰਗ ਕਿੰਨੇ ਵਜੇ ਤੱਕ ਚੱਲਦੀ ਹੈ, ਕਿੰਨੀ ਜਾਂ ਕੱਲ ਸਵੇਰੇ ਵੀ ਹੁੰਦੀ ਹੈ, ਫਾਈਨਲ ਦਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਜੀ।
ਬ੍ਰੇਕ ਕਰਵਾ ਦਾਂ ਖਬਰ ਜੀ ਚੰਨੀ ਸਾਹਿਬ, ਖਬਰ ਬ੍ਰੇਕ ਕਰਵਾ ਦਾਂ ਕਿ ਐਮਐਸਪੀ ਮਿਲਣ ਜਾ ਰਹੀ ਹੈ ਵੀ Punjab ਵੀ ਬਹੁਤ ਵੱਡੀ ਖੁਸ਼ਖਬਰੀ ਕੇਂਦਰੀ ਮੰਤਰੀ Punjab ਨੂੰ ਦੇ ਕੇ ਜਾਣ ਵਾਲੇ ਨੇ।
ਕੋਈ ਪਤਾ ਨਹੀਂ ਮੀਟਿੰਗ ਕਿੰਨੀ ਦੇਰ ਚੱਲਦੀ ਹੈ, ਚਾਰ ਘੰਟੇ ਵੀ ਚੱਲ ਸਕਦੀ ਹੈ, ਛੇ ਵੀ ਚੱਲ ਸਕਦੀ ਹੈ, ਕੀ ਕਹਿ ਸਕਦੇ ਹਾਂ।
ਦੇਖੋ, ਸਾਨੂੰ ਉਮੀਦ ਆ ਵੀ ਜਿਹੜੀ ਅੱਜ ਗੱਲਬਾਤ ਹੋਊਗੀ ਉਹ ਖੁਸ਼ਖਬਰੀ ਦੇ ਨੇੜੇ ਤੇੜੇ ਹੀ ਹੋਊਗੀ, ਇਸ ਤੋਂ ਕੋਈ ਅਲੱਗ ਗੱਲ ਨਹੀਂ ਹੋਊਗੀ।
ਚਲੋ ਮੈਂ ਟੀਮ ਨੂੰ ਕਹਿਣਾ ਵੀ ਖਬਰ ਜ਼ਰੂਰ ਬ੍ਰੇਕ ਕਰੋ, ਅੱਜ ਦੀ ਮੀਟਿੰਗ ਖੁਸ਼ਖਬਰੀ ਦੇ ਕੇ ਜਾਏਗੀ, ਗੱਲ ਸਿਰੇ ਹੀ ਲਾ ਕੇ ਜਾਏਗੀ।
ਸਾਨੂੰ
ਬੜੇ ਆਸ ਉਮੀਦ ਤੇ।
ਸਿਰੇ ਲੱਗੇ ਨਾ ਲੱਗੇ ਖੁਸ਼ਖਬਰੀ ਵਾਲੀ ਗੱਲ, ਸਿਰੇ ਲੱਗਣ ਨੂੰ ਤਾਂ ਸਿਰੇ ਲੱਗਣ ਤਾਂ ਉਹਨਾਂ ਨੇ ਕਿਸਾਨਾਂ ਨੇ ਕਰਨੀ ਆ ਸਿਰੇ ਦਾ, ਉਹ ਮੰਨਣਗੇ ਨਹੀਂ
ਧਾਲੀਵਾਲ ਸਾਹਿਬ, ਸਪੀਕਰ ਭਰੋਸੇਯੋਗ ਨਹੀਂ ਹਨ। ਧਾਲੀਵਾਲ ਸਾਹਿਬ,
ਜੀ
ਧਾਲੀਵਾਲ ਸਾਹਿਬ,
ਮੰਨਣਗੇ ਇਹ ਉਹਨਾਂ ਤੇ ਹੈ, ਪਰ ਜਿਹੜੀ
ਸੰਘੇੜਾ ਸਾਹਿਬ ਕੁਝ ਕਹਿ ਰਹੇ ਐ।
ਤੁਹਾਡਾ
ਸੰਘੇੜਾ ਸਾਹਿਬ ਦੀ ਗੱਲ ਸੁਣੀਏ, ਬੜੀ ਜ਼ਰੂਰੀ ਹੈ ਜੀ।
ਕੇਂਦਰ ਸਰਕਾਰ ਹੈ ਉਹ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰੂਗੀ। ਵਾਹ, ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ Punjab 'ਚ ਜਿਹੜੇ ਅੱਜ ਤੁਸੀਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤਿੰਨ ਮੰਤਰੀ ਕੇਂਦਰ ਸਰਕਾਰ ਦੇ ਚੰਡੀਗੜ੍ਹ ਬੈਠ ਕੇ ਇਸ ਵੇਲੇ ਵੀ ਕਿਸਾਨਾਂ ਨਾਲ ਗੱਲ ਕਰ ਰਹੇ ਨੇ ਤੇ ਤੁਹਾਨੂੰ ਕੱਲ ਪਤਾ ਲੱਗ ਜੂ ਵੀ ਕਿਸਾਨ ਕਿੰਨਾ ਖੁਸ਼ ਹੋ ਕੇ ਗੱਲ ਕਰਦੇ, ਜਿਹੜੀ ਗੱਲਬਾਤ ਅੱਜ ਹੋਊਗੀ ਕੋਈ ਨਾ ਕੋਈ ਸਾਰਥਕ ਹੋਊਗੀ।
ਪਰਸੋਂ ਪਰਸੋਂ ਪਤਾ ਲੱਗੇਗਾ, ਅੱਜ ਨਹੀਂ ਲੱਗੇਗਾ।
ਅੱਜ ਰਾਤ ਨੂੰ ਪਤਾ ਜੋ ਸਵੇਰੇ ਲੱਗ ਜੂ, ਜੇ ਜੇ ਮੀਟਿੰਗ ਕਿੰਨੇ ਵਜੇ ਤੱਕ ਚੱਲਦੀ ਹੈ, ਕਿੰਨੀ ਜਾਂ ਕੱਲ ਸਵੇਰੇ ਵੀ ਹੁੰਦੀ ਹੈ, ਫਾਈਨਲ ਦਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਜੀ।
ਬ੍ਰੇਕ ਕਰਵਾ ਦਾਂ ਖਬਰ ਜੀ ਚੰਨੀ ਸਾਹਿਬ, ਖਬਰ ਬ੍ਰੇਕ ਕਰਵਾ ਦਾਂ ਕਿ ਐਮਐਸਪੀ ਮਿਲਣ ਜਾ ਰਹੀ ਹੈ ਵੀ Punjab ਵੀ ਬਹੁਤ ਵੱਡੀ ਖੁਸ਼ਖਬਰੀ ਕੇਂਦਰੀ ਮੰਤਰੀ Punjab ਨੂੰ ਦੇ ਕੇ ਜਾਣ ਵਾਲੇ ਨੇ।
ਕੋਈ ਪਤਾ ਨਹੀਂ ਮੀਟਿੰਗ ਕਿੰਨੀ ਦੇਰ ਚੱਲਦੀ ਹੈ, ਚਾਰ ਘੰਟੇ ਵੀ ਚੱਲ ਸਕਦੀ ਹੈ, ਛੇ ਵੀ ਚੱਲ ਸਕਦੀ ਹੈ, ਕੀ ਕਹਿ ਸਕਦੇ ਹਾਂ। ਦੇਖੋ, ਸਾਨੂੰ ਉਮੀਦ ਆ ਵੀ ਜਿਹੜੀ ਅੱਜ ਗੱਲਬਾਤ ਹੋਊਗੀ ਉਹ ਖੁਸ਼ਖਬਰੀ ਦੇ ਨੇੜੇ ਤੇੜੇ ਹੀ ਹੋਊਗੀ, ਇਸ ਤੋਂ ਕੋਈ ਅਲੱਗ ਗੱਲ ਨਹੀਂ ਹੋਊਗੀ।
ਚਲੋ ਮੈਂ ਟੀਮ ਨੂੰ ਕਹਿਣਾ ਵੀ ਖਬਰ ਜ਼ਰੂਰ ਬ੍ਰੇਕ ਕਰੋ, ਅੱਜ ਦੀ ਮੀਟਿੰਗ ਖੁਸ਼ਖਬਰੀ ਦੇ ਕੇ ਜਾਏਗੀ, ਗੱਲ ਸਿਰੇ ਹੀ ਲਾ ਕੇ ਜਾਏਗੀ।
ਸਾਨੂੰ
ਬੜੇ ਆਸ ਉਮੀਦ ਤੇ।
ਸਿਰੇ ਲੱਗੇ ਨਾ ਲੱਗੇ ਖੁਸ਼ਖਬਰੀ ਵਾਲੀ ਗੱਲ, ਸਿਰੇ ਲੱਗਣ ਨੂੰ ਤਾਂ ਸਿਰੇ ਲੱਗਣ ਤਾਂ ਉਹਨਾਂ ਨੇ ਕਿਸਾਨਾਂ ਨੇ ਕਰਨੀ ਆ ਸਿਰੇ ਦਾ, ਉਹ ਮੰਨਣਗੇ ਨਹੀਂ
ਧਾਲੀਵਾਲ ਸਾਹਿਬ, ਸਪੀਕਰ ਭਰੋਸੇਯੋਗ ਨਹੀਂ ਹਨ। ਧਾਲੀਵਾਲ ਸਾਹਿਬ,
ਜੀ
ਧਾਲੀਵਾਲ ਸਾਹਿਬ,
ਮੰਨਣਗੇ ਇਹ ਉਹਨਾਂ ਤੇ ਹੈ, ਪਰ ਜਿਹੜੀ ਕੇਂਦਰ
ਸੰਘੇੜਾ ਸਾਹਿਬ ਕੁਝ ਕਹਿ ਰਹੇ ਐ।
ਤੁਹਾਡਾ ਕੈਬਨਿਟ।
ਸਰਕਾਰ ਹੈ ਉਹ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰੂਗੀ।
ਸੰਘੇੜਾ ਸਾਹਿਬ ਦੀ ਗੱਲ ਸੁਣੀਏ, ਬੜੀ ਜ਼ਰੂਰੀ ਹੈ ਜੀ।
ਵਾਹ, ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ Punjab 'ਚ ਜਿਹੜੇ ਅੱਜ ਤੁਸੀਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤਿੰਨ ਮੰਤਰੀ ਕੇਂਦਰ ਸਰਕਾਰ ਦੇ ਚੰਡੀਗੜ੍ਹ ਬੈਠ ਕੇ ਇਸ ਵੇਲੇ ਵੀ ਕਿਸਾਨਾਂ ਨਾਲ ਗੱਲ ਕਰ ਰਹੇ ਨੇ ਤੇ ਤੁਹਾਨੂੰ ਕੱਲ ਪਤਾ ਲੱਗ ਜੂ ਵੀ ਕਿਸਾਨ ਕਿੰਨਾ ਖੁਸ਼ ਹੋ ਕੇ ਗੱਲ ਕਰਦੇ, ਜਿਹੜੀ ਗੱਲਬਾਤ ਅੱਜ ਹੋਊਗੀ ਕੋਈ ਨਾ ਕੋਈ ਸਾਰਥਕ ਹੋਊਗੀ।
ਪਰਸੋਂ ਪਰਸੋਂ ਪਤਾ ਲੱਗੇਗਾ, ਅੱਜ ਨਹੀਂ ਲੱਗੇਗਾ।
ਅੱਜ ਰਾਤ ਨੂੰ ਪਤਾ ਜੋ ਸਵੇਰੇ ਲੱਗ ਜੂ, ਜੇ ਜੇ ਮੀਟਿੰਗ ਕਿੰਨੇ ਵਜੇ ਤੱਕ ਚੱਲਦੀ ਹੈ, ਕਿੰਨੀ ਜਾਂ ਕੱਲ ਸਵੇਰੇ ਵੀ ਹੁੰਦੀ ਹੈ, ਫਾਈਨਲ ਦਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਜੀ।
ਬ੍ਰੇਕ ਕਰਵਾ ਦਾਂ ਖਬਰ ਜੀ ਚੰਨੀ ਸਾਹਿਬ, ਖਬਰ ਬ੍ਰੇਕ ਕਰਵਾ ਦਾਂ ਕਿ ਐਮਐਸਪੀ ਮਿਲਣ ਜਾ ਰਹੀ ਹੈ ਵੀ Punjab ਵੀ ਬਹੁਤ ਵੱਡੀ ਖੁਸ਼ਖਬਰੀ ਕੇਂਦਰੀ ਮੰਤਰੀ Punjab ਨੂੰ ਦੇ ਕੇ ਜਾਣ ਵਾਲੇ ਨੇ।
ਕੋਈ ਪਤਾ ਨਹੀਂ ਮੀਟਿੰਗ ਕਿੰਨੀ ਦੇਰ ਚੱਲਦੀ ਹੈ, ਚਾਰ ਘੰਟੇ ਵੀ ਚੱਲ ਸਕਦੀ ਹੈ, ਛੇ ਵੀ ਚੱਲ ਸਕਦੀ ਹੈ, ਕੀ ਕਹਿ ਸਕਦੇ ਹਾਂ। ਦੇਖੋ, ਸਾਨੂੰ ਉਮੀਦ ਆ ਵੀ ਜਿਹੜੀ ਅੱਜ ਗੱਲਬਾਤ ਹੋਊਗੀ ਉਹ ਖੁਸ਼ਖਬਰੀ ਦੇ ਨੇੜੇ ਤੇੜੇ ਹੀ ਹੋਊਗੀ, ਇਸ ਤੋਂ ਕੋਈ ਅਲੱਗ ਗੱਲ ਨਹੀਂ ਹੋਊਗੀ।
ਚਲੋ ਮੈਂ ਟੀਮ ਨੂੰ ਕਹਿਣਾ ਵੀ ਖਬਰ ਜ਼ਰੂਰ ਬ੍ਰੇਕ ਕਰੋ, ਅੱਜ ਦੀ ਮੀਟਿੰਗ ਖੁਸ਼ਖਬਰੀ ਦੇ ਕੇ ਜਾਏਗੀ, ਗੱਲ ਸਿਰੇ ਹੀ ਲਾ ਕੇ ਜਾਏਗੀ।
ਸਾਨੂੰ
ਬੜੇ ਆਸ ਉਮੀਦ ਤੇ।
ਸਿਰੇ ਲੱਗੇ ਨਾ ਲੱਗੇ ਖੁਸ਼ਖਬਰੀ ਵਾਲੀ ਗੱਲ, ਸਿਰੇ ਲੱਗਣ ਨੂੰ ਤਾਂ ਸਿਰੇ ਲੱਗਣ ਤਾਂ ਉਹਨਾਂ ਨੇ ਕਿਸਾਨਾਂ ਨੇ ਕਰਨੀ ਆ ਸਿਰੇ ਦਾ, ਉਹ ਮੰਨਣਗੇ ਨਹੀਂ
ਧਾਲੀਵਾਲ ਸਾਹਿਬ, ਸਪੀਕਰ ਭਰੋਸੇਯੋਗ ਨਹੀਂ ਹਨ। ਧਾਲੀਵਾਲ ਸਾਹਿਬ,
ਜੀ
ਧਾਲੀਵਾਲ ਸਾਹਿਬ,
ਮੰਨਣਗੇ ਇਹ ਉਹਨਾਂ ਤੇ ਹੈ, ਪਰ ਜਿਹੜੀ ਕੇਂਦਰ
ਸੰਘੇੜਾ ਸਾਹਿਬ ਕੁਝ ਕਹਿ ਰਹੇ ਐ।
ਤੁਹਾਡਾ ਕੈਬਨਿਟ।
ਸਰਕਾਰ ਹੈ ਉਹ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰੂਗੀ।
ਸੰਘੇੜਾ ਸਾਹਿਬ ਦੀ ਗੱਲ ਸੁਣੀਏ, ਬੜੀ ਜ਼ਰੂਰੀ ਹੈ ਜੀ।
ਵਾਹ, ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ Punjab 'ਚ ਜਿਹੜੇ ਅੱਜ ਤੁਸੀਂ ਤੁਹਾਡੇ ਸਾਹਮਣੇ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਤਿੰਨ ਮੰਤਰੀ ਕੇਂਦਰ ਸਰਕਾਰ ਦੇ ਚੰਡੀਗੜ੍ਹ ਬੈਠ ਕੇ ਇਸ ਵੇਲੇ ਵੀ ਕਿਸਾਨਾਂ ਨਾਲ ਗੱਲ ਕਰ ਰਹੇ ਨੇ ਤੇ ਤੁਹਾਨੂੰ ਕੱਲ ਪਤਾ ਲੱਗ ਜੂ ਵੀ ਕਿਸਾਨ ਕਿੰਨਾ ਖੁਸ਼ ਹੋ ਕੇ ਗੱਲ ਕਰਦੇ, ਜਿਹੜੀ ਗੱਲਬਾਤ ਅੱਜ ਹੋਊਗੀ ਕੋਈ ਨਾ ਕੋਈ ਸਾਰਥਕ ਹੋਊਗੀ।
ਪਰਸੋਂ ਪਰਸੋਂ ਪਤਾ ਲੱਗੇਗਾ, ਅੱਜ ਨਹੀਂ ਲੱਗੇਗਾ।
ਅੱਜ ਰਾਤ ਨੂੰ ਪਤਾ ਜੋ ਸਵੇਰੇ ਲੱਗ ਜੂ, ਜੇ ਜੇ ਮੀਟਿੰਗ ਕਿੰਨੇ ਵਜੇ ਤੱਕ ਚੱਲਦੀ ਹੈ, ਕਿੰਨੀ ਜਾਂ ਕੱਲ ਸਵੇਰੇ ਵੀ ਹੁੰਦੀ ਹੈ, ਫਾਈਨਲ ਦਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਜੀ।
ਬ੍ਰੇਕ ਕਰਵਾ ਦਾਂ ਖਬਰ ਜੀ ਚੰਨੀ ਸਾਹਿਬ, ਖਬਰ ਬ੍ਰੇਕ ਕਰਵਾ ਦਾਂ ਕਿ ਐਮਐਸਪੀ ਮਿਲਣ ਜਾ ਰਹੀ ਹੈ ਵੀ Punjab ਵੀ ਬਹੁਤ ਵੱਡੀ ਖੁਸ਼ਖਬਰੀ ਕੇਂਦਰੀ ਮੰਤਰੀ Punjab ਨੂੰ ਦੇ ਕੇ ਜਾਣ ਵਾਲੇ ਨੇ।
ਕੋਈ ਪਤਾ ਨਹੀਂ ਮੀਟਿੰਗ ਕਿੰਨੀ ਦੇਰ ਚੱਲਦੀ ਹੈ, ਚਾਰ ਘੰਟੇ ਵੀ ਚੱਲ ਸਕਦੀ ਹੈ, ਛੇ ਵੀ ਚੱਲ ਸਕਦੀ ਹੈ, ਕੀ ਕਹਿ ਸਕਦੇ ਹਾਂ।
ਦੇਖੋ, ਸਾਨੂੰ ਉਮੀਦ ਆ ਵੀ ਜਿਹੜੀ ਅੱਜ ਗੱਲਬਾਤ ਹੋਊਗੀ ਉਹ ਖੁਸ਼ਖਬਰੀ ਦੇ ਨੇੜੇ ਤੇੜੇ ਹੀ ਹੋਊਗੀ, ਇਸ ਤੋਂ ਕੋਈ ਅਲੱਗ ਗੱਲ ਨਹੀਂ ਹੋਊਗੀ।
ਚਲੋ ਮੈਂ ਟੀਮ ਨੂੰ ਕਹਿਣਾ ਵੀ ਖਬਰ ਜ਼ਰੂਰ ਬ੍ਰੇਕ ਕਰੋ, ਅੱਜ ਦੀ ਮੀਟਿੰਗ ਖੁਸ਼ਖਬਰੀ ਦੇ ਕੇ ਜਾਏਗੀ, ਗੱਲ ਸਿਰੇ ਹੀ ਲਾ ਕੇ ਜਾਏਗੀ। ਬੜੇ ਆਸ ਉਮੀਦ ਤੇ।
ਸਿਰੇ ਲੱਗੇ ਨਾ ਲੱਗੇ, ਖੁਸ਼ਖਬਰੀ ਵਾਲੀ ਗੱਲ ਸਿਰੇ ਲੱਗਣ ਨੂੰ ਤਾਂ ਸਿਰੇ ਲੱਗਣ ਤੋਂ ਉਹਨਾਂ ਨੇ ਕਿਸਾਨਾਂ ਨੇ ਕਰਨੀ ਹੈ ਨਾ ਸਿਰੇ ਦਾ, ਉਹ ਮੰਨਣਗੇ ਨਹੀਂ
ਧਾਲੀਵਾਲ ਸਾਹਿਬ, ਸਪੀਕਰ ਭਰੋਸੇਯੋਗ ਨਹੀਂ ਹਨ। ਧਾਲੀਵਾਲ ਸਾਹਿਬ,
ਜੀ
ਧਾਲੀਵਾਲ ਸਾਹਿਬ,
ਮੰਨਣਗੇ ਇਹ ਉਹਨਾਂ ਤੇ ਹੈ, ਪਰ ਜਿਹੜੀ
ਸੰਘੇੜਾ ਸਾਹਿਬ ਕੁਝ ਕਹਿ ਰਹੇ ਐ, ਸੰਘੇੜਾ
ਤੁਹਾਡਾ
ਕੇਂਦਰ ਸਰਕਾਰ ਹੈ।
ਸਾਹਿਬ।